ਸਾਹਿਬ ਤੋਂ ਤਨਖਾਹੀਆ ਕਰਾਰ Harvinder Sarna ਨੂੰ ਸਟੇਜ ਤੇ ਬੋਲਣ ਦੀ ਇਜਾਜ਼ਤ ਦੇਣ ਵਾਲੇ ਗੁਰਦੁਆਰਾ ਰਕਾਬਗੰਜ ਦੇ ਹੈੱਡ ਗ੍ਰੰਥੀ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ ਔਰ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ ਔਰ ਕਿਹਾ ਕਿ ਸਰਵਉੱਚ ਅਦਾਲਤ ਤੋਂ ਤਨਖਾਹੀਆ ਕਰਾਰ ਦਿੱਤੇ ਕਿਸੇ ਵੀ ਵਿਅਕਤੀ ਨੂੰ ਧਾਰਮਿਕ ਸਮਾਗਮ ਤੇ ਬੋਲਣ ਦੀ ਇਜਾਜ਼ਤ ਨਹੀਂ ਹੈ। ਔਰ ਜੋ ਅੱਜ ਗੁਰਦੁਆਰਾ ਰਕਾਬਗੰਜ 'ਚ ਕਿਸੇ ਧਾਰਮਿਕ ਸਮਾਗਮ 'ਚ ਹੈੱਡ ਗ੍ਰੰਥੀ ਇਕਬਾਲ ਸਿੰਘ ਹੋਰਾਂ ਨੇ ਬੋਲਣ ਦੀ ਇਜਾਜ਼ਤ ਦਿੱਤੀ, ਜਿਸ ਤੋਂ ਬਾਅਦ ਉਹਨਾਂ ਨੇ ਇਸ ਤੇ ਨੋਟਿਸ ਲੈਂਦਿਆਂ ਸਖਤ ਕਾਰਵਾਈ ਕੀਤੀ ਔਰ ਹੈੱਡ ਗ੍ਰੰਥੀ ਨੂੰ ਸਸਪੈਂਡ ਕਰ ਦਿੱਤਾ ਹੈ। ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਔਰ ਲੈਟਰ ਵੀ ਸਾਹਮਣੇ ਆਇਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ ਹੈ ਔਰ ਸਾਫ਼ ਤੌਰ ਤੇ ਇਹ ਗੱਲ ਕਹੀ ਗਈ ਹੈ ਕਿ ਕਿਸੇ ਵੱਲੋਂ ਵੀ ਜੇਕਰ ਅਜਿਹੀ ਕੁਤਾਹੀ ਕੀਤੀ ਜਾਵੇਗੀ, ਸਖਤ ਐਕਸ਼ਨ ਹੋਵੇਗਾ। ਇਸ ਵਕਤ ਦੀ ਅਹਿਮ ਜਾਣਕਾਰੀ, 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿੱਥੇ ਸੁਖਬੀਰ ਸਿੰਘ ਬਾਦਲ ਤਮਾਮ ਅਕਾਲੀ ਦਲ ਦੇ ਉਹਨਾਂ ਲੀਡਰਾਂ ਬਾਬਤ ਫੈਸਲਾ ਸੁਣਾਇਆ ਗਿਆ ਸੀ ਔਰ ਇਹ ਕਿਹਾ ਸੀ ਕਿ ਨੈਤਿਕ ਆਧਾਰ ਗਵਾ ਚੁੱਕੇ ਆ, ਔਰ ਇਸੇ ਦਰਮਿਆਨ ਹਰਵਿੰਦਰ ਸਿੰਘ ਸਰਨਾ ਹੋਰਾਂ ਨੂੰ ਲੈ ਕੇ ਵੀ ਫੈਸਲਾ ਸੁਣਾਇਆ ਗਿਆ ਸੀ, ਕਿਉਂਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਬੋਲੇ ਸਨ, ਇਸ ਕਰਕੇ ਇਹ ਫੈਸਲਾ ਸੁਣਾਇਆ ਗਿਆ। ਔਰ ਹੁਣ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਐਕਸ਼ਨ ਲਿਆ ਔਰ ਐਕਸ਼ਨ ਲੈਂਦਿਆਂ ਇਸ ਵੀਡੀਓ ਤੇ ਔਰ ਹੈੱਡ ਗ੍ਰੰਥੀ ਨੂੰ ਮੁਅੱਤਲ ਕੀਤਾ ਹੈ। ਵਧੇਰੇ ਜਾਣਕਾਰੀ ਲਈ ਸਾਡੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਾਲਕਾ ਸਾਹਿਬ ਜੁੜ ਚੁੱਕੇ ਆ। ਕਾਲਕਾ ਸਾਹਿਬ, ਇਹ ਨੋਟਿਸ ਤੁਸੀਂ ਲਿਆ ਹੈ, ਸਰਨੇ ਹੋਰਾਂ ਨੂੰ ਬੋਲਣ ਦੀ ਇਜਾਜ਼ਤ ਦਿੱਤੀ ਗਈ, ਇਸ ਨੂੰ ਕਿਸ ਤਰੀਕੇ ਨਾਲ ਸਭ ਤੋਂ ਪਹਿਲਾਂ ਦੇਖਿਆ ਜਾਵੇ?
ਦੇਖੋ, ਅੱਜ ਦਿੱਲੀ ਦੇ ਵਿੱਚ ਰਕਾਬਗੰਜ ਸਾਹਿਬ ਵਿੱਚ ਲੱਕੀ ਸ਼ਾਹ ਹਾਲ ਇੱਕ ਵਿਆਹ ਚੱਲ ਰਿਹਾ ਸੀ ਔਰ ਮੈਂ ਵੀ ਉੱਥੇ ਜਾਣ ਦਾ ਮੌਕਾ ਮਿਲਿਆ। ਜਦ ਮੈਂ ਉੱਥੇ ਗਿਆ ਤੇ ਮੈਂ ਦੇਖਿਆ ਮਾਈਕ ਦੇ ਉੱਤੇ ਸਰਦਾਰ ਹਰਵਿੰਦਰ ਸਿੰਘ ਸਰਨਾ ਬੋਲਦੇ ਪਏ ਸੀ।
ਜੀ।
ਸੋ ਮੈਂ ਚਾਹੁੰਦਾ ਤੇ ਉਸ ਵਕਤ ਉਹਨਾਂ ਦਾ ਮਾਈਕ ਫੜ ਕੇ ਰੋਕ ਵੀ ਸਕਦਾ ਸੀ, ਬਟ ਮੈਂ ਪਰਿਵਾਰਾਂ ਦੀ ਇੱਜ਼ਤ ਕਰਕੇ, ਪਰਿਵਾਰਾਂ ਦੇ ਨਾਲ ਨਾ ਗੱਲ ਕਰਦੇ ਹੋਏ, ਮੈਂ ਜਿਸ ਵਕਤ ਮੇਰੇ ਬੋਲ ਜਾਂਦੇ ਹੀ ਉਹਨਾਂ ਨੇ ਬੰਦ ਕੀਤਾ ਔਰ ਮੈਂ ਹੈੱਡ ਗ੍ਰੰਥੀ ਸਾਹਿਬ ਨੂੰ ਉਸੇ ਵਕਤ ਪੁੱਛਿਆ ਆਨੰਦ ਕਾਰਜ ਦੇ ਇੱਕਦਮ ਸਮੇਂ ਵੀ ਤੁਸੀਂ ਇਹਨਾਂ ਨੂੰ ਅਲਾਉ ਕਿਸ ਤਰ੍ਹਾਂ ਕੀਤਾ, ਤੇ ਉਹ ਇੱਧਰ ਉੱਧਰ ਦੀ ਗੱਲ ਕਰਕੇ ਆਪਣੀ ਗੱਲ ਨੂੰ ਟਾਲ ਰਹੇ ਸੀ। ਸੋ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਹਰਵਿੰਦਰ ਸਿੰਘ ਸਰਨਾ ਨੂੰ ਜਦ ਤਨਖਾਹੀਆ ਘੋਸ਼ਿਤ ਕਰਤਾ ਗਿਆ, ਉਸ ਤੋਂ ਬਾਅਦ ਪਹਿਲੀ ਗੱਲ ਤੇ ਉਹਨਾਂ ਦਾ ਆਪਣਾ ਫਰਜ਼ ਨਹੀਂ ਬਣਦਾ ਕਿ ਉਹ ਅਕਾਲ ਤਖਤ ਸਾਹਿਬ ਦੀ ਉਲਟ ਜਾ ਕੇ ਉਲੰਘਣਾ ਕਰਨ ਉਹਨਾਂ ਦੇ ਹੁਕਮਾਂ ਦੀ ਔਰ ਇਸ ਤਰ੍ਹਾਂ ਜਾ ਕੇ ਲੋਕਾਂ ਨੂੰ ਐਮਬੈਰਸ ਕਰਨ। ਮਗਰ ਲੋਕਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਕਿ ਇਸ ਜਿਹੀ ਸ਼ਖਸੀਅਤ ਜਿਹਨੂੰ ਪੰਥ ਤੋਂ ਕੱਢਤਾ ਹੋਏ, ਉਹਨੂੰ ਬੁਲਾਉਣ ਇੱਥੇ, ਔਰ ਹੈੱਡ ਗ੍ਰੰਥੀ ਸਾਹਿਬ ਕਿਉਂਕਿ ਇੱਕ ਜ਼ਿੰਮੇਵਾਰ ਪੋਸਟ ਤੇ ਬੈਠੇ, ਇਸ ਕਰਕੇ ਅਸੀਂ ਆਪਣੀ ਡਿਊਟੀ ਸਮਝਦੇ ਹੋਏ ਅਕਾਲ ਤਖਤ ਸਾਹਿਬ ਦੀ ਜਿਹੜੀ ਗੱਲ ਹੈ, ਉਹਦੀ ਮਾਨ ਮਰਿਆਦਾ ਦੀ ਇੱਜ਼ਤ ਦੀ ਗੱਲ ਹੈ, ਅਸੀਂ ਉਹਨੂੰ ਦੇਖਦੇ ਹੋਏ ਉਹਨੂੰ ਅੱਜ ਮੁਅੱਤਲ ਕੀਤਾ।
ਤੁਹਾਡੇ ਨਾਲ ਮੁਲਾਕਾਤ ਹੋਈ ਸਰਨਾ ਹੋਰਾਂ ਦੀ?
ਕਿਉਂਕਿ ਮੇਰੇ ਨਾਲ ਉਹਨਾਂ ਦਾ ਮੁਲਾਕਾਤ ਹੁੰਦਾ ਕੀ ਮਤਲਬ? ਮੈਂ ਪਹੁੰਚਿਆ ਤੇ ਉਹ ਦੇਖੇ, ਬਸ ਮੈਂ ਉੱਥੇ ਦੇਖ ਕੇ ਨਿਕਲ ਗਿਆ। ਮੈਨੂੰ ਮੇਰਾ ਮੁਲਾਕਾਤ ਕਰਨ ਦਾ ਕੀ ਮਤਲਬ?
ਜੀ।
ਜਿਹੜਾ ਪੰਥ ਤੋਂ ਛੇਕਿਆ, ਮੈਂ ਉਹਨਾਂ ਨਾਲ ਮੁਲਾਕਾਤ ਕਿਉਂ ਕਰੂੰਗਾ?
ਕਦੇ ਤੁਹਾਡੇ ਵੱਲ ਮਿਲਣ ਦੀ ਕੋਸ਼ਿਸ਼ ਜਾਂ ਕੋਈ ਤੁਹਾਡੇ ਸਾਹਮਣੇ ਕੋਈ ਜ਼ਿਕਰ ਹੋਵੇ ਕਿਸੇ ਗੱਲ ਦਾ?
ਨਹੀਂ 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 ਨਹੀਂ।
ਜੀ ਠੀਕ ਹੈ, ਸ਼ੁਕਰੀਆ ਕਾਲਕਾ ਸਾਹਿਬ ਇਸ ਬਾਬਤ ਜਾਣਕਾਰੀ ਸਾਂਝੀ ਕਰਨ ਦੇ ਲਈ।
ਠੀਕ।
ਔਰ ਸਰਨਾ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਔਰ ਇਸ ਕਾਰਨ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਕਿਉਂਕਿ ਸਿੰਘ ਸਾਹਿਬਾਨਾਂ ਦੇ ਖਿਲਾਫ ਉਹਨਾਂ ਨੇ ਬਿਆਨਬਾਜ਼ੀ ਕੀਤੀ ਸੀ, ਜਿਸ ਤੋਂ ਬਾਅਦ ਜਿੱਥੇ ਸੁਖਬੀਰ ਸਿੰਘ ਬਾਦਲ ਹੋਰਾਂ ਖਿਲਾਫ ਫੈਸਲਾ ਸੁਣਾਇਆ ਗਿਆ ਸੀ ਔਰ ਉਸੇ ਦਰਮਿਆਨ ਸਰਨਾ ਹੋਰਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਪਰ ਜਿਸ ਤੋਂ ਬਾਅਦ ਅੱਜ ਹਰਮੀਤ ਸਿੰਘ ਕਾਲਕਾ ਹੋਰਾਂ ਨੇ ਦੱਸਿਆ ਕਿ ਸਮਾਗਮ ਦਰਮਿਆਨ ਮੈਂ ਜਦੋਂ ਉੱਥੇ ਪਹੁੰਚਿਆ ਤਾਂ ਉਸ ਵਕਤ ਉਹ ਸਮਾਗਮ 'ਚ ਬੋਲ ਰਹੇ ਸਨ ਸਟੇਜ ਉੱਤੇ, ਸਟੇਜ ਤੇ ਉਹ ਕਹਿੰਦੇ ਕਿ ਮੈਂ ਮਾਈਕ ਵੀ ਖੋਹ ਸਕਦਾ ਸੀ, ਪਰ ਮੈਂ ਉੱਥੇ ਆਏ ਪਰਿਵਾਰਾਂ ਦੀ ਮਾਨ ਮਰਿਆਦਾ, ਇੱਥੋਂ ਇੱਜ਼ਤ ਦੇਖਦਿਆਂ ਹੋਇਆਂ ਕੁਝ ਅਜਿਹਾ ਨਹੀਂ ਕੀਤਾ। ਔਰ ਜਦੋਂ ਮੈਂ ਹੈੱਡ ਗ੍ਰੰਥੀ ਨੂੰ ਇਸ ਬਾਬਤ ਪੁੱਛਿਆ ਤਾਂ ਉਹਨਾਂ ਨੇ ਟਾਲ ਮਟੋਲ ਕੀਤਾ। ਇਸੇ ਕਾਰਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਐਕਸ਼ਨ ਲਿਆ ਔਰ ਹੈੱਡ ਗ੍ਰੰਥੀ ਨੂੰ ਮੁਅੱਤਲ ਕਰ ਦਿੱਤਾ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।